ਸਭ ਸੰਗਤਾਂ ਨੂੰ ਗੁਰ ਇਤਿਹਾਸ ਨਾਲ ਜੋੜਨਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੈਲੋ। ਵਾਹਿਗੁਰੂ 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 ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਜਿੰਨੀ ਵੀ ਸੰਗਤ ਪਾਵਨ ਹਜ਼ੂਰੀ ਵਿੱਚ ਬਿਰਾਜਮਾਨ ਬੈਠੀ ਹੋਈ ਹੈ, ਸੋ ਸਾਰੀ ਸੰਗਤ ਨੇ ਗੱਜ ਵੱਜ ਕੇ ਬੋਲਣਾ ਹੈ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਸਾਰੀ ਸੰਗਤ ਨੂੰ ਧੰਨ ਧੰਨ ਸਾਹਿਬ ਸ੍ਰੀ ਗੁਰੂ ਸਤਿਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪਾਵਨ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਮੁਬਾਰਕਬਾਦ। ਸੋ ਨਾਲ ਦੀ ਨਾਲ ਇੱਥੋਂ ਦੀ ਪ੍ਰਬੰਧਕ ਕਮੇਟੀ ਦਾ ਧੰਨਵਾਦ ਕਿ ਜਿਨ੍ਹਾਂ ਦੀ ਬਦੌਲਤ ਸਾਨੂੰ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਹਾਜ਼ਰੀ ਭਰਨ ਦਾ ਮੌਕਾ ਮਿਲਿਆ। ਸੋ ਅਸੀਂ ਆਪ ਸਭ ਦੀ ਨਜ਼ਰ ਕਰਨ ਜਾ ਰਹੇ ਹਾਂ। ਚੰਨ ਚੜਿਆ ਪਟਨੇ ਚ ਰੋਸ਼ਨੀ ਜੱਗ ਦੇ ਵਿੱਚ ਖਿੰਡਾਤੀ। ਚੰਨ
ਚੜਿਆ ਪਟਨੇ ਚ ਰੋਸ਼ਨੀ ਜੱਗ ਦੇ ਵਿੱਚ ਖੰਡਾਤੀ।
ਚੰਨ ਚੜਿਆ ਪਟਨੇ ਚ ਰੋਸ਼ਨੀ ਜੱਗ ਦੇ ਵਿੱਚ ਖਿੰਡਾਤੀ।
ਚੰਨ ਚੜਿਆ ਪਟਨੇ ਚ ਰੋਸ਼ਨੀ ਜੱਗ ਦੇ ਵਿੱਚ ਖੰਡਾਤੀ।
ਆ ਕੇ ਧਰਤੀ ਪਟਨੇ ਦੀ ਸੰਗਤ ਲਈ ਪੂਜਣ ਜੋਗ ਬਣਾਤੀ।
ਆ ਕੇ ਧਰਤੀ ਪਟਨੇ ਦੀ ਸੰਗਤ ਲਈ ਪੂਜਣ ਜੋਗ ਬਣਾਤੀ।
ਚੰਨ ਚੜਿਆ ਪਟਨੇ ਚ ਰੋਸ਼ਨੀ ਜੱਗ ਦੇ ਵਿੱਚ ਖਿੰਡਾਤੀ। ਚੰਨ
ਚੜਿਆ ਪਟਨੇ ਚ ਰੋਸ਼ਨੀ ਜੱਗ ਦੇ ਵਿੱਚ ਖਿਡਾਤੀ।
ਹਿੰਦੂ ਮੁਸਲਿਮ ਸਿੱਖ ਈਸਾਈ ਪੀਰ ਹੈ ਸਾਂਝਾ ਸਭ ਦਾ।
ਹਿੰਦੂ ਮੁਸਲਿਮ ਸਿੱਖ ਈਸਾਈ ਪੀਰ ਹੈ ਸਾਂਝਾ ਸਭ ਦਾ।
ਹਿੰਦੂ ਮੁਸਲਿਮ ਸਿੱਖ ਈਸਾਈ ਪੀਰ ਹੈ ਸਾਂਝਾ ਸਭ ਦਾ।
ਹਿੰਦੂ ਮੁਸਲਿਮ ਸਿੱਖ ਈਸਾਈ ਪੀਰ ਹੈ ਸਾਂਝਾ ਸਭ ਦਾ।
ਤਾਈਓ ਆ ਕੇ ਵਿੱਚ ਪਟਨੇ ਦੇ ਭੀਖਮ ਸ਼ਾਹ ਲੱਭਦਾ।
ਤਾਈਓ ਆ ਕੇ ਵਿੱਚ ਪਟਨੇ ਦੇ ਭੀਖਮ ਸ਼ਾਹ ਲੱਭਦਾ।
ਹੱਥ ਧਰ ਕੇ ਕੁੰਜੀਆਂ ਤੇ ਤਸੱਲੀ ਚੰਗੀ ਤਰ੍ਹਾਂ ਕਰਾਤੀ।
ਹੱਥ ਧਰ ਕੇ ਕੁੰਜੀਆਂ ਤੇ ਤਸੱਲੀ ਚੰਗੀ ਤਰ੍ਹਾਂ ਕਰਾਤੀ।
ਆ ਕੇ ਧਰਤੀ ਪਟਨੇ ਦੀ ਸੰਗਤ ਲਈ ਪੂਜਣ ਜੋਗ ਬਣਾਤੀ। ਚੰਨ ਚੜਿਆ ਪਟਨੇ ਚ ਰੋਸ਼ਨੀ ਜੱਗ ਦੇ ਵਿੱਚ ਖਿਡਾਤੀ। ਚੰਨ ਚੜਿਆ ਪਟਨੇ ਚ ਰੋਸ਼ਨੀ ਜੱਗ ਦੇ ਵਿੱਚ ਖਿੰਡਾਤੀ। ਪਿਆਰਾ ਮਾਂ ਗੁਜ਼ਰੀ ਦਾ ਲਾਲ ਬੜਾ ਸੋਹਣਾ ਹੈ ਮਨ ਮੋਹਣਾ।
ਪਿਆਰਾ ਮਾਂ ਗੁਜਰੀ ਦਾ ਲਾਲ ਬੜਾ ਸੋਹਣਾ ਹੈ ਮਨ ਮੋਹਣਾ।
ਪਿਆਰਾ ਮਾਂ ਗੁਜਰੀ ਦਾ ਲਾਲ ਬੜਾ ਸੋਹਣਾ ਹੈ ਮਨ ਮੋਹਣਾ।
ਪਿਆਰਾ ਮਾਂ ਗੁਜਰੀ ਦਾ ਲਾਲ ਬੜਾ ਸੋਹਣਾ ਹੈ ਮਨ ਮੋਹਣਾ।
ਇਹਦੇ ਵਰਗਾ ਦੁਨੀਆ ਤੇ ਨਾ ਕੋਈ ਹੋਇਆ ਤੇ ਨਾ ਹੋਣਾ।
ਇਹਦੇ ਵਰਗਾ ਦੁਨੀਆ ਤੇ ਨਾ ਕੋਈ ਹੋਇਆ ਨਾ ਕੋਈ ਹੋਣਾ।
ਮਾਂ ਗੁਜਰੀ ਦੀ ਗੋਦੀ ਦੀ ਦੁੱਗਣੀ ਤਿਗਣੀ ਸ਼ਾਨ ਵਧਾਤੀ, ਆ ਕੇ ਧਰਤੀ ਪਟਣੇ ਦੀ ਸੰਗਤ ਲਈ ਪੂਜਣ ਜੋਗ ਬਣਾਤੀ। ਚੰਨ ਚੜਿਆ ਪਟਣੇ ਚ ਰੋਸ਼ਨੀ ਜੱਗ ਦੇ ਵਿੱਚ ਖਿੰਡਾਤੀ। ਚੰਨ ਚੜਿਆ ਪਟਣੇ ਚ ਰੋਸ਼ਨੀ ਜੱਗ ਦੇ ਵਿੱਚ ਖਿੰਡਾਤੀ। ਇਸ ਚੰਨ ਦੇ ਮੋਹਰੇ ਤਾਂ ਅੰਬਰੀ ਚੰਨ ਵੀ ਫਿੱਕਾ ਲੱਗਦਾ।
ਇਸ ਚੰਨ ਦੇ ਮੋਹਰੇ ਤਾਂ ਅੰਬਰੀ ਚੰਨ ਵੀ ਫਿੱਕਾ ਲੱਗਦਾ।
ਨਿੱਕੇ ਜਿਹੇ ਬਚੜੇ ਦਾ ਚਿਹਰਾ ਬਾਗ ਮੁੱਤ ਵੀ ਫੱਬਦਾ।
ਨਿੱਕੇ ਜਿਹੇ ਬਚੜੇ ਦਾ ਚਿਹਰਾ ਬਾਗ ਮੁੱਤ ਵੀ ਫੱਬਦਾ।
ਮਾਂ ਗੁਜਰੀ ਦੀ ਗੋਦੀ ਦੀ ਦੁੱਗਣੀ ਤਿਗਣੀ ਸ਼ਾਨ ਵਧਾਤੀ, ਆ ਕੇ ਧਰਤੀ ਪਟਣੇ ਦੀ ਸੰਗਤ ਲਈ ਪੂਜਣ ਜੋਗ ਬਣਾਤੀ। ਚੰਨ ਚੜਿਆ ਪਟਣੇ ਚ ਰੋਸ਼ਨੀ ਜੱਗ ਦੇ ਵਿੱਚ ਖਿੰਡਾਤੀ। ਚੰਨ
ਚੜਿਆ ਪਟਨੇ ਚ ਰੋਸ਼ਨੀ ਜੱਗ ਦੇ ਵਿੱਚ ਖਿੰਡਾਤੀ।
ਮਾਂ ਗੁਜਰੀ ਦੇ ਵਿਹੜੇ ਵਿੱਚ ਰੌਣਕਾਂ ਲੱਗੀਆਂ ਮਿਲਣ ਵਧਾਈਆਂ।
ਮਾਂ ਗੁਜਰੀ ਦੇ ਵਿਹੜੇ ਚ ਰੌਣਕਾਂ ਲੱਗੀਆਂ ਮਿਲਣ ਵਧਾਈਆਂ।
ਮਾਂ ਗੁਜਰੀ ਦੇ ਵਿਹੜੇ ਚ ਰੌਣਕਾਂ ਲੱਗੀਆਂ ਮਿਲਣ ਵਧਾਈਆਂ।
ਮਾਂ ਗੁਜਰੀ ਦੇ ਵਿਹੜੇ ਚ ਰੌਣਕਾਂ ਲੱਗੀਆਂ ਮਿਲਣ ਵਧਾਈਆਂ।
ਰਾਣਾ ਮੱਲੂ ਪੋਤੇ ਦਾ ਗੀਤਾਂ ਵਿੱਚ ਲਿਖਦਾ ਸੱਚ ਸੱਚਾਈਆਂ।
ਰਾਣਾ ਮੱਲੂ ਪੋਤੇ ਦਾ ਗੀਤਾਂ ਵਿੱਚ ਲਿਖਦਾ ਸੱਚ ਸਚਾਈਆਂ।
ਰਾਣਾ ਮੱਲੂ ਪੋਤੇ ਦਾ ਗੀਤਾਂ ਵਿੱਚ ਲਿਖਦਾ ਸੱਚ ਸੱਚਾਈਆਂ।
ਰਾਣਾ ਮੱਲੂ ਪੋਤੇ ਦਾ ਗੀਤਾਂ ਵਿੱਚ ਲਿਖਦਾ ਸੱਚ ਸਚਾਈਆਂ।
ਅੰਬਰ ਨਸ਼ਿਆ ਉੱਠਿਆ ਖੁਸ਼ੀ ਵਿੱਚ ਧਰਤੀ ਝੂਮਣ ਲਾਤੀ, ਆ ਕੇ ਧਰਤੀ ਪਟਣੇ ਦੀ ਸੰਗਤ ਲਈ ਪੂਜਣ ਜੋਗ ਬਣਾਤੀ। ਚੰਨ ਚੜਿਆ ਪਟਣੇ ਰੋਸ਼ਨੀ ਜੱਗ ਦੇ ਵਿੱਚ ਖਿੰਡਾਤੀ। ਚੰਨ ਚੜਿਆ
ਪਟਨੇ 'ਚ ਰੋਸ਼ਨੀ ਜੱਗ ਦੇ ਵਿੱਚ ਖਿੜਾਤੀ।
ਆ ਕੇ ਧਰਤੀ ਪਟਣੇ ਦੀ ਸੰਗਤ ਲਈ ਪੂਜਣ ਯੋਗ ਬਣਾਤੀ। ਚੰਨ ਚੜਿਆ ਪਟਨੇ 'ਚ ਰੋਸ਼ਨੀ ਜੱਗ ਦੇ ਵਿੱਚ ਖਿੰਡਾਤੀ। ਚੰਨ ਚੜਿਆ ਪਟਨੇ 'ਚ ਰੋਸ਼ਨੀ ਜੱਗ ਦੇ ਵਿੱਚ ਖਿੰਡਾਤੀ। ਰੋਸ਼ਨੀ ਜੱਗ ਦੇ ਵਿੱਚ ਰੋਸ਼ਨੀ ਜੱਗ ਦੇ ਵਿੱਚ ਖਿੰਡਾਤੀ।
ਖਿੜਾਤੀ,
ਸੋ ਇੰਨੀ ਕੁ ਹਾਜ਼ਰੀ ਪ੍ਰਵਾਨ ਕਰਨਾ, ਜੇ ਭੁੱਲ ਚੁੱਕ ਤਾਣ ਜਾਲ ਬੱਚਿਆਂ ਸਮਝ ਕੇ ਮਾਫ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਇਹ ਸੰਗਤ ਜੀ, ਜੇ ਕੋਈ ਆਪਣੇ ਨਗਰ ਵਿਖੇ ਆਉਂਦਾ ਨਾ ਬੱਚੀਆਂ ਬਾਹਰੋਂ, ਤੇ ਕੋਈ ਇੱਕ ਮਾਣ ਕਰਕੇ ਆਉਂਦਾ ਆ, ਤੇ ਸਾਡਾ ਸਾਰਿਆਂ ਦਾ ਫਰਜ਼ ਬਣਦਾ ਆ ਵੀ ਉਹਨਾਂ ਦਾ ਆਇਆਂ ਦਾ ਮਾਣ ਤਾਣ ਜਿੰਨਾ ਹੋ ਸਕੇ ਆਪਾਂ ਕਰੀਏ। ਸੋ ਸੰਗਤ ਜੀ, ਗੁਰੂ ਸਾਹਿਬ ਦੀ ਮਰਿਆਦਾ ਨੂੰ ਜ਼ਰੂਰ ਮੁੱਖ ਰੱਖਿਆ ਕਰੋ। ਆਪਾਂ ਦੇਖਿਆ ਜਾਵੇ ਮਹਾਰਾਜ ਆਖਦੇ ਨੇ ਆਪਾਂ ਇਸ ਦੁਨੀਆ ਤੇ ਆਏ ਕੀ ਕਰਨ ਆ, ਜੇ ਸੋਚੀਏ ਆਪਾਂ ਕੀ ਕਰਨ ਆਏ ਆ। ਮਹਾਰਾਜ ਕਹਿੰਦੇ ਪ੍ਰਾਣੀ ਤੂੰ ਆਇਓ ਲਾਹਾ ਲੈਣ, ਲੱਗਾ ਕਿਰਤ ਕੁਫੱਕੜੇ ਤੇਰੀ ਮੁੱਕਦੀ ਚੱਲੀ ਰੈਣ। ਆਇਓ ਕੀ ਕਰਨ ਅਸੀਂ? ਆਇਓ ਲਾਹਾ ਲੈਣ, ਪਰ ਲੱਗਿਓ ਕਿੱਥੇ ਆ? ਲੱਗਿਆ ਕਿਰਤ ਕੁਫੱਕੜੇ ਤੇਰੀ ਮੁੱਕਦੀ ਚੱਲੀ ਰੈਣ। ਵੀ ਅਸੀਂ ਆਪਣੇ ਦੁਨਿਆਵੀ ਧੰਦਿਆਂ 'ਚ ਹੀ ਫਸੇ ਫਿਰਦੇ ਆ। ਇੱਥੇ ਬੈਠੇ ਆ, ਸਾਡੀ ਹੱਲੇ ਵੀ ਕਈਆਂ ਦੀ ਸੁਤਾ ਸਾਡੀ ਜਿਹੜੀ ਆ ਕਦੇ ਕਿਤੇ ਹੋਵੇਗੀ, ਕੋਈ ਕਿਤੇ ਹੋਵੇਗੀ, ਪਰ ਸਾਡਾ ਅਸਲ ਕੰਮ ਕੀ ਆ? ਇਹ ਵੀ ਸਾਡੀ ਜਿਹੜੀ ਜ਼ਿੰਦਗੀ ਦਿਨ ਪ੍ਰਤੀ ਦਿਨ ਘਟਦੀ ਜਾ ਰਹੀ ਆ। ਸੋ ਜਿੰਨਾ ਹੋ ਸਕੇ ਆਪਾਂ ਜਿਹੜਾ ਆ ਲਾਹਾ ਲੈ ਲਈਏ। ਕਹਿੰਦੇ ਵੀ ਇਹ ਜਿਹੜੇ ਸਾਧ ਸੰਗਤ ਦੇ ਵਿੱਚ ਬਹਿ ਕੇ ਲਾਹਾ ਜਿੰਨਾ ਲਵਾਂਗੇ ਨਾ, ਇਹਦਾ ਜਿਹੜਾ ਤੁਹਾਨੂੰ ਵੱਧ ਫਲ ਮਿਲੂਗਾ। ਕਿਉਂ? ਇੱਕ ਆਪਾਂ ਇਕੱਲਿਆਂ ਨੇ ਬਹਿ ਕੇ ਨਾਮ ਜਪਣਾ, ਇੱਕ ਸੰਗਤ ਦੇ ਵਿੱਚ ਨਾਮ ਜਪਣਾ, ਜਾਂ ਸੰਗਤ ਦੇ ਵਿੱਚ ਨਾਮ ਜਪਣਾ, ਉਹ ਸਾਰਿਆਂ ਦੇ ਨਾਲ ਹਾਜ਼ਰੀ, ਪਤਾ ਨਹੀਂ ਕਿਹੜੀ ਬਖਸ਼ੀ ਉਹ ਰੂਹ ਜਿਹੜੀ ਉਸ 'ਚ ਨਾਮ ਜਪਦੀ ਹੋਊਗੀ ਤੇ ਆਪਾਂ ਵੀ ਬਖਸ਼ੇ ਜਾਵਾਂਗੇ। ਤੇ ਆ ਪੰਜ ਪਿਆਰੇ ਸਾਹਿਬਾਨ ਹਾਜ਼ਰ ਨੇ ਨਾ, ਮਹਾਰਾਜ ਨੇ ਆਖਿਆ ਸੀਗਾ ਵੀ ਮੇਰੇ ਦਰਸ਼ਨ ਦਾ, ਭਾਈ ਦਇਆ ਸਿੰਘ ਨੇ ਜਦੋਂ ਪੁੱਛਿਆ ਸੀ ਵੀ ਮਹਾਰਾਜ ਤੁਹਾਡੇ ਅਸੀਂ ਦਰਸ਼ਨ ਕਰਨੇ ਹੋਣ ਤਾਂ ਕਿੱਦਾਂ ਹੋਣਗੇ? ਮਹਾਰਾਜ ਕਹਿੰਦੇ ਸੀ ਵੀ ਜਦੋਂ ਤੁਹਾਡੇ ਦਰਸ਼ਨ ਕਰਨੇ ਹੋਣ ਨਾ, ਵੀ ਪੰਜ ਪਿਆਰੇ ਸਾਹਿਬਾਨ ਤਿਆਰ ਬਰ ਤਿਆਰ ਕਰ ਦਿਓ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ, ਅਰਦਾਸ ਕਰ ਲਿਓ, ਉਹਨਾਂ ਪੰਜਾਂ ਦੇ ਵਿੱਚੋਂ ਮੈਂ ਆਪ ਹਾਜ਼ਰ ਹੋਊਂਗਾ। ਉਹਨਾਂ ਪੰਜਾਂ 'ਚ ਜਿਹੜਾ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਖਿਆ ਸੀ ਮੈਂ ਹਾਜ਼ਰ ਹੋਊਂਗਾ, ਤੇ ਮਹਾਰਾਜ ਹਾਜ਼ਰ ਹੋਣ ਤੇ ਆਪਾਂ ਜਿਹੜਾ ਉੱਠ ਕੇ ਚਲੇ ਜਾਈਏ, ਬੜੀ ਮਾੜੀ ਸਾਡੇ ਲਈ ਗੱਲ ਆ। ਇਹ ਆਪਾਂ ਕੁਛ ਲਾਹਾ ਲੈਣ ਆਏ ਆ, ਕੋਈ ਚੰਗੇ ਕਰਮ ਬੀਜਣ ਆਏ ਆ, ਜਿਹੜਾ ਚੰਗੇ ਕਰਦੇ ਕਰਦੇ ਕੋਈ ਇਹ ਨਾ ਹੋਵੇ ਵੀ ਮਾਲਕ ਜਿਹੜਾ ਹੈ ਕੋਈ ਮਾੜਾ ਸਾਡਾ ਕਰ ਦੇਵੇ। ਇਸ ਲਈ ਜਿੰਨਾ ਹੋ ਸਕੇ ਗੁਰੂ ਦਾ ਸਤਿਕਾਰ ਮੁੱਖ ਰੱਖਿਆ ਕਰੀਏ। ਸੋ ਇੱਥੇ ਹੀ ਇਸ ਪੜਾਅ ਦੀ ਸਮਾਪਤੀ ਹੈ, ਭੁੱਲਾਂ ਚੁੱਕਾਂ ਦੀ ਖਿਮਾ। ਸੋ ਹੁਣ ਸਾਰੀ ਸੰਗਤ ਨੂੰ ਬੇਨਤੀ ਹੈ ਇਸੇ ਤਰ੍ਹਾਂ ਗੁਰੂ ਘਰ ਪਹੁੰਚ ਕੇ ਜੋ ਪੜਾਅ ਲਾਇਆ ਜਾਊਗਾ, ਸੋ ਸਾਰੀ ਸੰਗਤ ਨੂੰ ਬੇਨਤੀ ਇਸੇ ਤਰ੍ਹਾਂ ਜਿਹੜਾ ਹੈ ਗੁਰੂ ਮਹਾਰਾਜ ਦੀ ਮਰਿਆਦਾ ਨੂੰ, ਗੁਰੂ ਸਾਹਿਬ ਦੇ ਸਤਿਕਾਰ ਨੂੰ ਮੁੱਖ ਰੱਖਦੇ ਆ ਮਹਾਰਾਜ ਦੇ ਸਰੂਪ ਦੇ ਨਾਲ ਜਾ ਕੇ ਗੁਰੂ ਦਾ ਹਰਜਸ ਕਰਦੇ ਪੜਾਅ ਦੇ ਉੱਤੇ ਪਹੁੰਚਣਾ ਤੇ ਗੁਰੂ ਘਰ ਜਾ ਕੇ ਜੋ ਨਗਰ ਕੀਰਤਨ ਦੀ ਸਮਾਪਤੀ ਦੀ ਅਰਦਾਸ ਹੋਣੀ ਆ, ਅਰਦਾਸ 'ਚ ਜ਼ਰੂਰ ਸ਼ਮੂਲੀਅਤ ਕਰਿਆ ਕਰੋ, ਜ਼ਰੂਰ ਹਾਜ਼ਰ ਹੋਇਆ ਕਰੋ, ਕਿਉਂਕਿ ਉਹਨਾਂ ਅਰਦਾਸਾਂ ਦੇ ਕਰਕੇ ਹੀ ਆ। ਅਰਦਾਸ ਜੇ ਉਹਦੇ 'ਚ ਹਾਜ਼ਰ ਹੋਵੋਗੇ ਤੁਸੀਂ ਤਾਂ ਕਿਤੇ ਨਾ ਕਿਤੇ ਜਿਹੜਾ ਤੁਹਾਡਾ ਵੀ ਭਲਾ ਹੋਊਗਾ। ਸੋ ਗੱਜ ਵੱਜ ਕੇ ਫਤਿਹ ਬੁਲਾਓ, ਆਖੋ ਵਾਹਿਗੁਰੂ ਜੀ ਕਾ ਖਾਲਸਾ।